ਐਤਵਾਰ ਨੂੰ ਜਦੋਂ ਵੀ ਛੁੱਟੀ ਹੁੰਦੀ ਆ ਨਾ, ਤਾਂ ਸੋਚੀਦਾ ਕਿ ਰੈਸਟ ਕਰਾਂਗੇ, ਅਤੇ ਬੀਬੀਆਂ ਨੇ ਆਪਣਾ ਹੀ ਕੰਮ ਕੋਈ ਨਾ ਕੋਈ ਜਮ੍ਹਾਂ ਕੀਤਾ ਹੁੰਦਾ ਅਤੇ ਇਹਨਾਂ ਨੂੰ ਫਰੀ ਵਾਲਾ ਇਲੈਕਟ੍ਰੀਸ਼ਨ ਅਤੇ ਪਲੰਬਰ ਅਤੇ ਹੋਰ ਘਰ ਦਾ ਪਤਾ ਨਹੀਂ ਕਿਹੜਾ ਕਿਹੜਾ ਕੰਮ ਇਹ ਕੱਢ ਕੇ ਦੱਸ ਦਿੰਦੀਆਂ। ਅਤੇ ਸਾਰਾ ਦਿਨ ਵੀ ਸਾਡਾ ਐਤਵਾਰ ਦਾ ਜਦੋਂ ਛੁੱਟੀ ਹੁੰਦੀ, ਸਾਰਾ ਕੰਮ ਦੇ ਵਿੱਚ ਹੀ ਨਿਕਲ ਜਾਂਦਾ।
ਹਾਂਜੀ।
ਮੈਂ ਉਹ ਯਾਰ ਮੈਂ ਕੂਲਰ ਦਾ ਕਹਿਣ ਡੇ ਨਾ, ਮੌਸਮ ਚੇਂਜ ਹੈਗਾ, ਲਾਈਦਾ ਨਹੀਂ ਕਦੇ, ਅਤੇ ਮੈਂ ਉਹ ਕਰਤਾ ਮੈਂ ਸਾਫ਼ ਅਤੇ ਸਾਫ਼ ਸੂਫ ਕਰਤਾ, ਹੁਣ ਲਾਉਣ ਦੀ ਲੋੜ ਨਹੀਂ ਹੈਗੀ ਅਤੇ ਸਫਾਈ ਕਰਤੀ ਹੈ, ਠੀਕ ਹੈ ਨਾ।
ਹਾਂ। ਹਾਂਜੀ। ਹਾਂਜੀ।
ਅੱਜ ਐਤਵਾਰ, ਮੈਂ ਚੱਲ ਵਿਹਲਾ, ਮੈਂ ਇੰਨਾ ਕੰਮ ਕਰ ਦਿੰਦਾ। ਹੁਣ ਤਾਂ ਨਾ ਕੋਈ ਕੰਮ ਕਰਨਾ, ਮੈਂ ਨਹਾ ਨੂੰ ਲਾਵਾਂ, ਵਿਹਲਾ ਹੀ ਹਾਂ ਨਾ।
ਨਹੀਂ ਨਹੀਂ, ਰੁਕ ਜਾਓ, ਮੈਂ ਤੁਹਾਨੂੰ ਦੱਸਦੀ ਆ। ਫਰਿੱਜ ਦਾ ਨਾ ਸ਼ੂ ਲੱਥ ਗਿਆ, ਉਹ ਲਾਉਣ ਵਾਲਾ ਵਾ।
ਹੂੰ।
ਇੱਕ ਗੈਸ ਚੁੱਲ੍ਹਾ ਬੜਾ ਘੱਟ ਚੱਲਣ ਦਿਆ, ਇਹ ਸਾਫ਼ ਕਰ ਦੋ। ਇੱਕ ਦੋ ਹੋਰ ਨਿੱਕੇ ਨਿੱਕੇ ਕੰਮ ਹੈਗੇ ਬਾਜ਼ਾਰ ਦੇ ਕਰਨ ਵਾਲੇ, ਮੈਂ ਤੁਹਾਨੂੰ ਦੱਸਦੀ ਹਾਂ।
ਯਾਰ ਅੱਜ ਐਤਵਾਰ ਆ, ਸਾਨੂੰ ਤਾਂ ਰੈਸਟ ਕਰ ਲੈਂਦੇ, ਜੇ ਛੁੱਟੀ ਆ ਤਾਂ ਤੈਨੂੰ ਇਹਦੇ ਮੇਰੇ ਵਿੱਚ ਕਿਹਾ ਇਹੋ ਜਿਹਾ ਕਿਹੜਾ ਤੈਨੂੰ ਮਕੈਨਿਕ ਦੇਦਾ ਵੀ ਐਤਵਾਰ ਤੈ ਤੈਨੂੰ ਸਾਰੇ ਕੰਮ ਦਿਖਣੇ ਨੇ ਵੀ ਇਹੋ ਮੈਂ ਕੰਮ ਕਰਨਾ ਵੀ ਮਕੈਨਿਕ ਵਾਲਾ, ਕੋਈ ਕੁਛ ਕਰਨਾ, ਕਦੀ ਕੁਛ ਕਰਨਾ।
ਤੇ ਯਾਰ ਘਰ ਦੇ ਨਿੱਕੇ ਨਿੱਕੇ ਕੰਮ ਹੁਣ ਤੁਸੀਂ ਕਰਨੇ ਆ, ਛੁੱਟੀ ਦਾ ਲਾਭ ਲਓ।
ਤੈਨੂੰ ਮੈਂ ਫਰੀ ਫਰੀ ਵਾਲਾ ਤਾਂ ਮਕੈਨਿਕ ਲੱਭਾ ਵਾਂ ਵੀ ਐਤਵਾਰ ਦੇ ਐਤਵਾਰ ਤੇਰਾ ਕੰਮ ਕੋਈ ਨਾ ਕੋਈ ਤੇਰਾ ਫਸਿਆ ਰਹਿੰਦਾ। ਮੇਰੇ ਕੋਲ ਨਹੀਂ ਹੁੰਦੇ ਇਹੋ ਜਿਹੇ, ਮੈਂ ਬਾਜ਼ਾਰੋਂ ਸੱਦ ਕੇ ਕੋਈ ਬੰਦੇ ਕੰਮ ਕਰਾ ਲਾ, ਮੇਰੇ ਕੋਲ ਨਹੀਂ ਹੋਣਾ।
ਹੁਣ ਦੱਸ ਕਰਨੇ ਤੁਸੀਂ ਆ, ਘਰ ਆਪਣਾ ਹੀ ਆ, ਬਗਾਨਾ ਥੋੜੀ ਆ।
ਲੈ ਦੱਸ, ਇਹ ਮੈਂ ਮੇਰੇ ਵਿੱਚ ਤੈਨੂੰ ਕਿਹੜਾ ਮਕੈਨਿਕ ਲੱਭਾ ਇਹੋ ਜਿਹਾ?
ਮੈਂ ਵੀ ਤੇ ਕਰਦੀ ਆ। ਮੈਂ ਵੀ ਤੇ ਕਰਦੀ ਆ ਨਿੱਕੇ ਨਿੱਕੇ।
ਮੇਰੇ ਕੋਲ ਨਹੀਂ ਹੁੰਦਾ।
ਚੱਲ ਫਿਰ ਨਹੀਂ ਕਰਨਾ ਤੇ ਦੁਕਾਨ ਖੋਲੀਏ। ਉਹ 'ਚ।